ਇੱਕ ਤੇਰੇ ਦਰਸ਼ਨਾਂ ਬਿਨਾ।
ਕੋਲ ਜਾ ਕੇ ਬਣਾ ਕੀਰਤਨ ਦੀ।
ਨੀਂਦ ਆਵੇ ਨਾ ਤੇ ਰੈਣ ਆਵੇ ਨਾ, ਇੱਕ ਤੇਰੇ ਦਰਸ਼ਨਾਂ। ਨੀਂਦ ਆਵੇ ਨਾ ਤੇ ਰੈਣ ਆਵੇ ਨਾ, ਇੱਕ ਤੇਰੇ ਦਰਸ਼ਨਾਂ ਬਿਨਾ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ।
ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਬਦ ਹੈ। ਇਹ ਪਿਤਾ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰਸ਼ਨਾਂ ਦੇ ਪਰਥਾਏ ਉਚਾਰਨ ਕੀਤਾ। ਗੁਰਤਾ ਗੱਦੀ ਤੋਂ ਪਹਿਲਾਂ ਦਾ ਸ਼ਬਦ ਹੈ, ਮੇਰਾ ਕਹਿਣ ਦਾ ਮਤਲਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬਚਨ ਹੈ। ਇਹ ਚਾਰ ਪਦਿਆਂ ਦਾ ਸ਼ਬਦ ਹੈ, ਮੇਰਾ ਕਹਿਣ ਦਾ ਮਤਲਬ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰਾ ਚਾਤਰਕ ਕੀ ਨਿਆਈ, ਤਿਰਖਨ ਉਤਰਾ ਛਾਤ ਨਾ ਆਵੈ, ਮੈਂ ਦਰਸ਼ਨ ਸੰਤ ਪਿਆਰੇ ਦੇ। ਰੱਬ ਨਾਲ ਪ੍ਰੇਮ ਕਰਨ ਵਾਲੇ ਬੰਦੇ ਦੀਆਂ ਨੌ ਨਿਸ਼ਾਨੀਆਂ। ਰੱਬ ਨਾਲ ਪ੍ਰੇਮ ਕਰਨ ਵਾਲੇ ਬੰਦੇ ਦੀਆਂ ਨਾ ਨਿਸ਼ਾਨੀਆਂ। ਪਹਿਲਾਂ ਤਾਂ ਰੱਬ ਨਾਲ ਪ੍ਰੇਮ ਕਰਨ ਵਾਲਾ ਕਰਨ ਵਾਲਾ ਬੰਦਾ ਅੰਮ੍ਰਿਤ ਵੇਲਾ ਨਹੀਂ ਖੁੰਝਾਉਂਦਾ। ਜਿਹੜੇ ਬੰਦੇ ਨੂੰ ਅੰਮ੍ਰਿਤ ਵੇਲਾ ਖੁੰਝਦਾ, ਉਹ ਇਉਂ ਸਮਝੇ ਵੀ ਮੈਂ ਧਰਤੀ ਤੇ ਲੋਥ ਤੁਰੀ ਫਿਰਦੀ। ਬਾਣੀ ਦੀ ਪੰਕਤੀ ਮੈਂ ਨਹੀਂ ਕਹਿੰਦਾ। ਪਿਛਲ ਰਾਤ ਨਾ ਜਾਗਿਓ, ਪਿਛਲੀ ਰਾਤ ਕਹਿੰਦੇ ਅੰਮ੍ਰਿਤ ਵੇਲੇ ਨੂੰ, ਕਹਿੰਦੇ ਅੰਮ੍ਰਿਤ ਵੇਲੇ ਨਹੀਂ ਉੱਠਦਾ, ਜਿਉਂਦਾ ਮਰਿਆ ਮੈਂ, ਤੂੰ ਲੋਥ ਹੈ। ਪਿਛਲ ਰਾਤ ਨਾ ਜਾਗਿਓ, ਜੀਵ ਦੜਿਓ ਮੋਇਓ ਓਏ। ਕਹਿੰਦੇ ਤੂੰ ਅੰਮ੍ਰਿਤ ਵੇਲੇ ਨਹੀਂ ਉੱਠਦਾ, ਇਹਦਾ ਮਤਲਬ ਹੈ ਤੂੰ ਲੋਥ ਹੈ, ਤੂੰ ਮਰਿਆ ਨਹੀਂ। ਮਹਾਰਾਜ ਸਿੱਧਾਂ ਨੂੰ ਕਹਿੰਦੇ, ਸਿੱਧ ਪੁੱਛਦੇ ਗੁਰੂ ਨਾਨਕ ਨੂੰ, ਕਹਿੰਦੇ ਬਾਬਾ ਜਿਵੇਂ ਰੱਬ ਤੇਰੇ ਨਾਲ ਪਿਆਰ ਕਰਦਾ, ਸਾਡੇ ਨਾਲ ਕਿਉਂ ਨਹੀਂ ਕਰਦਾ? ਕਹਿੰਦੇ ਸਿੱਧੋ ਤੁਸੀਂ ਅੰਮ੍ਰਿਤ ਵੇਲਾ ਨਹੀਂ ਸਾਂਭਦੇ, ਅੰਮ੍ਰਿਤ ਵੇਲਾ ਸਾਂਭੋ ਤੇ ਦੇਖੋ ਰੱਬ ਤੁਹਾਡੇ ਨਾਲ ਪਿਆਰ ਕਰਦਾ। ਮਹਾਂਪੁਰਖਾਂ ਨੇ ਸੰਗਤ ਕੀਤੀ ਬਾਬਾ ਨੰਦ ਸਿੰਘ ਜੀ ਦੀ, ਸੰਤ ਬਾਬਾ ਮੀਆਂ ਸਿੰਘ ਨੇ ਸਿਆੜ ਵਾਲਿਆਂ ਨੇ। ਜਦੋਂ ਸਿਆੜ ਵਾਲਿਆਂ ਸੰਤਾਂ ਨੇ ਸੰਗਤ ਕੀਤੀ ਤੇ ਬਾਬਾ ਨੰਦ ਸਿੰਘ ਜੀ ਦੇਹਰਾਦੂਨ ਗਏ। ਉਹਨਾਂ ਨੇ ਪੁੱਛਿਆ, ਭਾਈ ਸਾਹਿਬ ਅੰਮ੍ਰਿਤ ਵੇਲਾ ਸਾਂਭਦੇ ਹੁੰਦੇ ਆ? ਕਹਿੰਦੇ ਬਾਬਾ ਜੀ ਸਾਂਭਦੇ ਆ। ਕਹਿੰਦੇ ਕੈ ਵਜੇ ਉੱਠਦੇ ਆ? ਕਹਿੰਦੇ ਬਾਬਾ ਜੀ ਉੱਠ ਖੜੀਦਾ ਚਾਰ ਪੰਜ ਵਜੇ। ਕਹਿੰਦੇ ਉਦੋਂ ਤਾਂ ਪਸ਼ੂ ਵੀ ਜਾਗ, ਪਸ਼ੂ ਵੀ ਰੱਸੇ ਤੜਾਉਣ ਲੱਗ ਜਾਂਦੇ ਆ ਪੱਠਿਆਂ ਨੂੰ। ਕਹਿੰਦੇ ਬਾਬਾ ਜੀ ਹੋਰ? ਕਹਿੰਦੇ ਅੰਮ੍ਰਿਤ ਵੇਲਾ ਸਾਂਭਣਾ ਹੋਵੇ ਤਾਂ ਸਵਾ ਬਾਰਾਂ ਵਜੇ ਉੱਠਣਾ ਪੈਂਦਾ। ਜਦੋਂ ਕਹਿੰਦਾ ਸਵਾ ਬਾਰਾਂ ਵਜੇ, ਤੇ ਮਹਾਂਪੁਰਖ ਕਹਿੰਦੇ ਬਾਬਾ ਜੀ ਜਿਵੇਂ ਬਾਬੇ ਜਰਨੈਲ ਸੋਹਣੀ ਕਰਦੇ ਆ, ਕਹਿੰਦੇ ਸਾਡਾ ਖੇਤੀਬਾੜੀ ਦਾ ਕੰਮ ਹੈ, ਬਾਬੇ ਦਾ ਖੇਤੀਬਾੜੀ ਦਾ ਕੰਮ ਸੀ ਸਿਆੜ ਵਾਲਿਆਂ ਦਾ। ਬਾਬਾ ਜੀ ਖੇਤੀਬਾੜੀ ਵਾਲੇ ਨੂੰ ਉੱਠਣਾ ਬੜਾ ਔਖਾ। ਬਾਬਾ ਨੰਦ ਸੋਹਣੀ ਕਹਿੰਦੇ ਭਾਈ ਸਾਹਿਬ ਕਹਿੰਦੇ ਇਉਂ ਕਰ, ਕਹਿੰਦੇ ਚਾਲੀ ਦਿਨ ਉੱਠ ਫਿਰ ਮੇਰਾ ਕੰਮ ਹੈ।
ਉਹਨੇ ਘਰੇ ਗੱਲ ਕੀਤੀ। ਉਹਨਾਂ ਨੇ ਜਦੋਂ ਘਰੇ ਗੱਲ ਕੀਤੀ, ਕਹਿੰਦੇ ਅੱਜ ਮਹਾਂਪੁਰਖ ਤੁਰ ਉੱਠੇ ਸੀ ਤੇ ਆਹ ਬਚਨ ਕਰਦੇ ਸੀ। ਸੰਤਾਂ ਦੀ ਦਾਦੀ ਕਹਿੰਦੀ ਕਹਿੰਦੀ ਤੂੰ ਇਉਂ ਕਰ ਬਈ ਮੈਂ ਬਾਰਾਂ ਵਜੇ ਤੱਕ ਨਾ ਚਰਖਾ ਕੱਤਿਆ ਕਰੂੰਗੀ, ਤੈਨੂੰ ਬਾਰਾਂ ਵਜੇ ਉਠਾ ਦਿਆ ਕਰੂ, ਚਾਲੀ ਦਿਨ ਲੰਘਾ ਦਿੰਦੇ ਆਪਾਂ। ਮਾਈ ਨੇ ਚਰਖਾ ਕੱਤਣਾ ਤੇ ਬਾਰਾਂ ਵਜੇ ਜਦੋਂ ਸੰਤਾਂ ਨੂੰ ਉਠਾਉਣਾ ਤੇ ਸਵਾ ਬਾਰਾਂ ਵਜੇ ਨੂੰ ਤਿਆਰ ਹੋ ਕੇ ਉਹਨਾਂ ਨੇ ਨਾਮ ਜਪਣ ਲੱਗ ਜਾਣਾ। ਚਾਲੀ ਦਿਨ ਲੰਘ ਗਏ। ਜਾ ਕੇ ਬਾਬਾ ਨੰਦ ਸਿੰਘ ਜੀ ਨੂੰ ਬੇਨਤੀ ਕੀਤੀ, ਕਹਿੰਦੇ ਮਹਾਂਪੁਰਖੋ ਚਾਲੀ ਦਿਨ ਹੋ ਗਏ, ਹੁਣ ਕਿਰਪਾ ਕਰੋ। ਕਹਿੰਦੇ ਹੁਣ ਤੇਰਾ ਕੰਮ ਨਹੀਂ, ਮੇਰਾ ਕੰਮ ਹੈ। ਇਹੇ ਜੀ ਮਹਾਂਪੁਰਖਾਂ ਨੇ ਕਿਰਪਾ ਕੀਤੀ, ਸਾਰੀ ਜ਼ਿੰਦਗੀ 'ਚ ਇੱਕ ਦਿਨ ਦਾ ਵੀ ਨਾਗਾ ਨਹੀਂ, ਸਵਾ ਬਾਰਾਂ ਵਜੇ ਤੋਂ ਮਗਰ ਇੱਕ ਦਿਨ ਦਾ। ਇੱਕ ਮੈਂ ਸੰਤਾਂ ਦਾ ਭੁਝੰਗੀ ਦੇਖਿਆ, ਮਾਨਸ ਬਾਬੇ ਮੀਆਂ ਸੋ ਦਾ। ਉਹਨੂੰ ਬਾਬੇ ਨੰਦ ਸਿੰਘ ਨੇ ਕਿਹਾ ਵੀ ਭੁਝੰਗੀਆ ਕਿੰਨਵੀਂ ਚ ਪੜ੍ਹਦਾ? ਕਹਿੰਦਾ ਛੇਵੀਂ ਚ। ਕਹਿੰਦੇ ਸੁਖਮਨੀ ਸਾਹਿਬ ਪੜ੍ਹ ਲੈਣਾ? ਉਹ ਕਹਿੰਦਾ ਮੈਂ ਕਿਹਾ ਵੀ ਹਾਂ। ਕਹਿੰਦੇ ਇੱਕ ਪਾਠ ਮੈਨੂੰ ਸੁਣਾਇਆ ਕਰ। ਉਹਨੇ ਮੈਨੂੰ ਆਪ ਦੱਸਿਆ, ਕਹਿੰਦਾ ਬਾਬਾ ਜੀ ਪਝੱਤਰ ਸਾਲ ਹੋ ਗਏ, ਮੇਰਾ ਇੱਕ ਦਿਨ ਦਾ ਨਾਗਾ ਨਹੀਂ, ਇੱਕ ਮੈਂ ਬਾਬਾ ਨੰਦ ਸਿੰਘ ਨੂੰ ਸੁਣਾਉਣਾ, ਇੱਕ ਆਪ ਦਾ ਕੰਮ। ਇਹਨੂੰ ਕਹਿੰਦੇ ਨਾਮ ਜਪਣਾ, ਰੱਬ ਦੇ ਪਿਆਰੇ ਕਿਵੇਂ ਜਪਾਉਂਦੇ। ਮੇਰਾ ਕਹਿਣ ਦਾ ਮਤਲਬ ਹੈ ਗੁਰੂ ਘਰ ਦੇ ਵਿੱਚ ਕਰਨੀ ਪ੍ਰਧਾਨ ਹੈ, ਕਥਨੀ ਪ੍ਰਧਾਨ ਨਹੀਂ, ਨਾ ਕੱਲਾ ਲਿਬਾਸ ਪ੍ਰਧਾਨ ਹੈ। ਜੇ ਆਪਾਂ ਲਿਬਾਸ ਪਾਈ ਫਿਰੀਏ, ਜੇ ਤੁਹਾਡੇ ਬਾਣਾ ਤੇ ਬਾਣੀ ਜ਼ਰੂਰ ਹੋਣੀ ਚਾਹੀਦੀ ਹੈ, ਕੱਲਾ ਬਾਣਾ ਨਹੀਂ ਹੋਣਾ ਚਾਹੀਦਾ। ਜੇ ਜੇ ਬਾਣਾ ਪਾਇਆ ਨਾ ਤੇ ਬਾਣੀ ਵੀ ਜ਼ਰੂਰ ਹੈ, ਜੇ ਬਾਣੀ ਹੈ ਫਿਰ ਬਾਣਾ ਵੀ ਜ਼ਰੂਰ ਹੈ। ਬਾਣੀ ਬਾਣਾ ਪੰਥ ਪਛਾਣ, ਸਿੰਘ ਗੁਰੂ ਕਾ ਪੰਛੀ ਜਾਣ। ਮੇਰਾ ਕਹਿਣ ਦਾ ਮਤਲਬ ਹੈ ਬਈ ਜੇ ਆਪਣੇ ਬਾਣਾ ਤੇ ਬਾਣੀ ਵੀ ਜ਼ਰੂਰੀ ਹੈ, ਤੇ ਜੇ ਕੋਲੇ ਬਾਣੀ ਆ ਤੇ ਬਾਣਾ ਵੀ ਜ਼ਰੂਰੀ ਹੈ। ਤਾਂ ਜੋ ਮਹਾਰਾਜ ਕਹਿੰਦੇ ਰਹਿਤ ਪਿਆਰੀ ਮੁਝ ਕੋ, ਜੇ ਕੱਲਾ ਬਾਣਾ ਪਾਈ ਫਿਰੇ ਬਾਣੀ ਜਪਜੀ ਸਾਹਿਬ ਨਾ ਪੜ੍ਹੇ ਤਾਂ ਕਾਹਦੇ ਕਿਸੇ ਕੰਮ ਲਿਬਾਸ। ਗੁਰੂ ਕਹਿੰਦਾ ਕਹਿੰਦਾ ਮੈਨੂੰ ਸਿੱਖ ਉਹ ਚੰਗਾ ਲੱਗਦਾ ਜਿਹੜਾ ਦੋਨਾਂ ਚ ਦੋਨਾਂ ਚੀਜ਼ਾਂ 'ਚ ਕਾਮਯਾਬ ਹੈ। ਪਰ ਉਹ ਵਿਚਾਰ ਕਿਹੇ ਜਿਹਾ ਸੀਨ ਹੈ, ਸੰਗਤਾਂ ਜਾਂਦੀਆਂ, ਜਦੋਂ ਸੰਗਤਾਂ ਜਾਂਦੀਆਂ ਗਵਾਲੀਅਰ ਤੇ ਸੰਗਤਾਂ ਸਾਧ ਸੰਗਤ ਕੰਧ ਨੂੰ ਮੱਥਾ ਟੇਕਦੀਆਂ, ਜਿੱਥੇ ਮਹਾਰਾਜ ਛੇਵੇਂ ਪਾਤਸ਼ਾਹ ਗਵਾਲੀਅਰ ਦੇ ਕਿਲੇ 'ਚ ਹੈ, ਪੜ੍ਹਿਆ ਕਰਦੇ ਗੱਜ ਵੱਜ ਕੇ ਬੋਲ। ਹੁਣ ਕਦੋਂ ਮਿਲੋਗੇ ਜੀ, ਕਲ ਯੁਗ ਨੇੜੇ ਆਉਂਦਾ। ਹੁਣ ਕਦੋਂ ਮਿਲੋਗੇ ਜੀ, ਕਲਯੁਗ ਨੇੜੇ ਆਉਂਦਾ ਜਾਂਦਾ।
ਕਦੋਂ ਮਿਲੋਗੇ ਜੀ ਕਲਯੁਗ ਨੇੜੇ
ਹੁਣ ਕਦੋਂ ਮਿਲੋਗੇ ਜੀ, ਕਲਯੁਗ ਨੇੜੇ ਆਉਂਦਾ ਜਾਂਦਾ। ਹੁਣ ਕਦੋਂ ਮਿਲੋਗੇ ਜੀ, ਕਲਯੁਗ ਨੇੜੇ ਆਉਂਦਾ ਜਾਂਦਾ। ਹੁਣ ਕਦ ਮਿਲਿਆ ਪਿਆ ਤੁਧ ਭਗਵੰਤ, ਹੁਣ ਕਦ ਮਿਲਿਆ ਪਿਆ ਤੁਧ ਭਗਵੰਤਾ। ਹੁਣ ਕਦ ਮਿਲਿਆ ਪਿਆ ਤੁਧ ਭਗਵੰਤ, ਹੁਣ ਕਦ ਮਿਲਿਆ ਪਿਆ ਤੁਧ ਭਗਵੰਤਾ। ਹੁਣ ਕਦੋਂ ਮਿਲੋਗੇ ਜੀ, ਕਲਯੁਗ ਨੇੜੇ ਆਉਂਦਾ ਜਾਂਦਾ। ਹੁਣ ਕਦੋਂ ਮਿਲੋਗੇ ਜੀ, ਕਲਯੁਗ ਨੇੜੇ ਆਉਂਦਾ ਜਾਂਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬਚਨ ਹੈ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਗੁਣ ਕਦ ਮਿਲੀਐ ਪਰਿਆ ਤੁਧ ਭਗਵੰਤਾ, ਮੋਹਿ ਰੈਣ ਨਾ ਵਿਹਾਵੈ ਨੀਂਦ ਨਾ ਆਵੈ। ਇਹ ਰੱਬ ਦਾ ਪਿਆਰ ਕਰਨ ਵਾਲੇ ਬੰਦੇ ਦੀ ਨਿਸ਼ਾਨੀ ਹੈ। ਨੀਂਦ ਹਰਾਮ ਹੋ ਜਾਣੀ, ਆਪਾਂ ਘਰਾੜੇ ਮਾਰਦੇ ਹਾਂ ਤੇ ਨਾਮ ਕਿੱਥੇ ਜਪ ਲਾਂਗੇ।
ਮਹਾਰਾਜ ਕਹਿੰਦੇ ਉਹ ਬੰਦੇ ਨੂੰ ਨੀਂਦ ਨਹੀਂ ਆਉਂਦੀ, ਉਹਦੀਆਂ ਅੱਖਾਂ ਨਹੀਂ ਸੁੱਕਦੀਆਂ, ਉਹਦੀਆਂ ਅੱਖਾਂ ਸੱਜਲ ਹੋ ਜਾਂਦੀਆਂ ਵੀ ਕਦੋਂ ਰੱਬ ਕਦੋਂ ਮਿਲੇਗਾ ਰੱਬਾ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ ਹੁਣ ਕਰ ਮਿਲਿਆ ਪ੍ਰਿਆ ਤੁਝ ਭਗਵੰਤਾ ਮੋਹਿ ਰੈਣ ਨਾ ਵਿਹਾਵੈ ਨੀਂਦ ਨਾ। ਸੱਚੇ ਪਾਤਸ਼ਾਹ ਰਾਤ ਲੰਘਦੀ ਨਹੀਂ, ਨੀਂਦ ਆਉਂਦੀ ਨਹੀਂ। ਇਹ ਰੱਬ ਨਾਲ ਪਿਆਰ ਕਰਨ ਵਾਲੇ ਦੀ ਨਿਸ਼ਾਨੀ। ਇਹਨੂੰ ਲੋਕ ਕਈ ਕੱਚੀ ਬਾਣੀ ਵੀ ਕਹਿੰਦੇ, ਪਰ ਇਹ ਬਾਣੀ ਜੋਟੀਆਂ ਦੇ ਸ਼ਬਦ ਬਾਬੇ ਬੁੱਢੇ ਤੋਂ ਚੱਲੇ ਆ, ਇਹ ਕੱਚੀ ਬਾਣੀ ਨਹੀਂ ਹੈ, ਇਹ ਲੋਕਾਂ ਨੂੰ ਵਹਿਮ ਹੈ। ਇਹ ਜਿਹੜੇ ਜੋਟੀਆਂ ਦੇ ਸ਼ਬਦ ਆ ਨਾ, ਇਹ ਬਾਬੇ ਬੁੱਢੇ ਤੋਂ ਚੱਲ ਚੱਲੇ ਪਏ ਆ। ਬਾਬਾ ਬੁੱਢਾ ਮਰਦੰਗ ਲੈ ਕੇ, ਮਰਦੰਗੇ ਕਹਿੰਦੇ ਢੋਲਕ ਨੂੰ, ਭਾਵ ਖੰਡਰੇ ਕਹਿੰਦੇ ਚਿਮਟਿਆਂ ਨੂੰ। ਬਾਬਾ ਬੁੱਢਾ ਇੱਥੋਂ ਪੰਜਾਬ ਚੋਂ ਗਵਾਲੀਅਰ ਤੱਕ ਜੋਟੀਆਂ ਦੇ ਸ਼ਬਦ ਪੜ੍ਹਦਾ ਗਿਆ ਪਿਆ, ਦੋ ਵਾਰੀ ਗਿਆ ਬਾਬਾ ਬੁੱਢਾ। ਮੇਰਾ ਕਹਿਣ ਦਾ ਮਤਲਬ ਹੈ ਤੇ ਚਾਰ ਚੌਂਕੀਆਂ ਨਿਕਲਦੀਆਂ ਅੰਮ੍ਰਿਤਸਰ, ਜਿਹੜੀਆਂ ਚਾਰ ਚੌਂਕੀਆਂ ਨਿਕਲਦੀਆਂ ਨਾ, ਉਹਨਾਂ 'ਚ ਜੋਟੀਆਂ ਦੇ ਸ਼ਬਦ ਹੀ ਪੜ੍ਹੇ ਜਾਂਦੇ ਆ। ਬਾਬੇ ਬੁੱਢੇ ਨੂੰ ਬਚਨ ਹੋਇਆ ਛੇਵੇਂ ਪਾਤਸ਼ਾਹ ਦਾ ਤੇ ਪੰਜਵੇਂ ਪਾਤਸ਼ਾਹ ਦਾ, ਕਹਿੰਦੇ ਬੁੱਢਿਆ ਤੇਰੀ ਚੌਂਕੀ 'ਚ ਅਸੀਂ ਹਾਜ਼ਰ ਹੋਇਆ ਕਰਾਂਗੇ, ਤਾਂਹੀਓ ਲੋਕ ਮੱਥੇ ਟੇਕਿਆ ਕਰਨਗੇ। ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਜੋ ਸੀਨ ਹੈ, ਸੰਗਤਾਂ ਜਾਂਦੀਆਂ ਗਵਾਲੀਅਰ ਤੇ ਕਿਹੇ ਜੀ ਸੀਨ ਹੈ, ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮ ਮੈਂ ਨੀਰ ਬਹਿ ਬਹਿ ਚੱਲਾ ਜੀ। ਇਹ ਹੈ ਜਿਹੜਾ ਗੁਰੂ ਦੇ ਦਰਸ਼ਨਾਂ ਨੂੰ ਬੰਦਾ ਝਾਕ ਚਾਹੁੰਦਾ ਨਾ, ਉਹਦੀਆਂ ਅੱਖਾਂ 'ਚੋਂ ਅੱਥਰੂ ਵਗਦੇ ਆ। ਉਹ ਕਈ ਵਾਰੀ ਉਹਨੂੰ ਰੋਣ ਆਉਂਦਾ। ਕਬੀਰ ਕਹਿੰਦਾ ਕਹਿੰਦਾ ਜੇ ਰੱਬ ਨੂੰ ਬਾਜ ਮਾਰਨੀ ਹੋਵੇ ਨਾ, ਕਹਿੰਦਾ ਬਾਬਾ ਜੀ ਕਿਵੇਂ ਮਾਰੀਦੀ ਆ? ਕਹਿੰਦੇ ਉਹਨੂੰ ਦਿਨ ਰਾਤ ਚੇਤੇ ਕਰਕੇ ਰੋਣਾ ਪੈਂਦਾ ਜੇ ਰੱਬ ਨੂੰ ਖੁਸ਼ ਕਰਨਾ ਹੋਵੇ। ਕਬੀਰ ਕੇਸੋ ਕੇਸੋ ਕੂਕੀਆ, ਕੂਕੀਆ ਦਾ ਮਤਲਬ ਰੋਣਾ। ਕਬੀਰ ਕੇਸੋ ਕੇਸੋ ਕੂਕੀਆ ਨਾ ਸੋਈਆ ਅਸਾਰ। ਕਹਿੰਦਾ ਰਾਤ ਅੰਸ਼ ਕੇ ਕਾਰਨੇ ਕਬੂ ਕੁ ਸੁਣਾ ਪੁਕਾਰ। ਕਹਿੰਦੇ ਜਦੋਂ ਦਿਨ ਰਾਤ ਚੇਤੇ ਕਰੀ ਜਾਵਾਂਗੇ ਤੇ ਰੱਬ ਕਿਤੇ ਤਾਂ ਸੁਣੂਗਾ ਹੀ ਕਿਤੇ ਨਾ ਕਿਤੇ। ਬਾਬਾ ਬੁੱਢਾ ਗਿਆ। ਉਸ ਵੇਲੇ ਜਿਹੜੇ ਸਿੱਖ ਗੁਰੂ ਅਰਜਨ ਦੇਵ ਨਾਲ ਲਾਹੌਰ ਗਏ ਸੀ ਨਾ ਸ਼ਹੀਦੀ ਵੇਲੇ, ਤੇ ਉਹੀ ਸਿੱਖ ਗੁਰੂ ਹਰਗੋਬਿੰਦ ਪਾਤਸ਼ਾਹ ਨਾਲ ਗਏ ਵੇ। ਭਾਈ ਜੇਠਾ ਪੁਰਾਣਾ ਵਿਧ ਗਿਆ, ਇਹ ਸਿੱਖ ਨਾਲ ਗਏ ਆ ਗਵਾਲੀਅਰ। ਜਦੋਂ ਗਵਾਲੀਅਰ ਸਿੱਖ ਗਏ ਆ ਤੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜਿਹੜਾ ਸਾਧ ਸੰਗਤ ਸ਼ਾਹੀ ਖਰਚਾ ਮਿਲਦਾ ਉਹਦੀ ਰੋਟੀ ਨਹੀਂ ਖਾਂਦੇ ਗੁਰੂ ਹਰਗੋਬਿੰਦ ਪਾਤਸ਼ਾਹ। ਜਿਹੜਾ ਸਰਕਾਰ ਨੂੰ ਖਰਚਾ ਮਿਲੇ ਨਾ ਰਾਸ਼ਨ ਪਾਣੀ, ਉਹਦੀ ਰੋਟੀ ਨਹੀਂ ਖਾਂਦੇ। ਸਿੱਖਾਂ ਨੂੰ ਕਿਹਾ ਵੀ ਇਉਂ ਕਰੋ, ਤੁਸੀਂ ਸ਼ਹਿਰ 'ਚ ਕਿਰਤ ਕਰਕੇ ਆਇਆ ਕਰੋ, ਆਪਾਂ ਉਹਦਾ ਖਾਣਾ ਖਾਣਾ। ਭਾਈ ਜੇਠੇ ਵਰਗੇ ਨੇ, ਪੁਰਾਣੇ ਵਰਗਿਆਂ ਨੇ ਵੀਰੀਏ, ਇਹਨਾਂ ਨੇ ਪਹਿਲਾਂ ਪਿੰਡ ਸ਼ਹਿਰ 'ਚ ਜਾ ਕੇ ਕਿਰਤ ਕਰਨੀ, ਮਤਲਬ ਦਿਹਾੜੀ, ਫਿਰ ਉਹ ਮਾਲ ਆਉਣੀ, ਫਿਰ ਉਹਦਾ ਮਹਾਰਾਜ ਨੇ ਲੰਗਰ ਲੰਗਰ ਛਕਣਾ। ਭਾਈ ਜੇਠੇ ਹੋਣੀ ਭਾਈ ਪੁਰਾਣੇ ਹੋਣਾਂ ਨੂੰ ਬਾਬਾ ਬੁੱਢਾ ਮਿਲਿਆ। ਕਹਿੰਦਾ ਉਹ ਜੇਠਿਆ, ਉਹ ਪੁਰਾਣਿਆ, ਕਹਿੰਦਾ ਗੁਰੂ ਨਾਨਕ ਦੇ ਘਰ ਦੇ ਵਿੱਚ ਕਿੰਨੀ ਤਾਕਤ ਹੈ। ਗੁਰੂ ਨਾਨਕ ਦੇ ਘਰ 'ਚ ਨਾ ਕਿੰਨੀ ਤਾਕਤ ਹੈ। ਜਿਵੇਂ ਜਦੋਂ ਗੁਰੂ ਨਾਨਕ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਭਾਈ ਲਹਿਣੇ ਨੂੰ ਗੁਰਤਾ ਗੱਦੀ ਦੇ ਦਿੱਤੀ, ਜਦੋਂ ਗੁਰਤਾ ਗੱਦੀ ਦਿੱਤੀ ਤੇ ਸਾਧ ਸੰਗਤ ਮਾਤਾ ਆ ਗਈ ਪੁੱਤਰਾਂ ਨੂੰ ਲੈ ਕੇ, ਸ੍ਰੀ ਚੰਦ ਨੂੰ ਤੇ ਲਖਮੀ ਦਾਸ ਨੂੰ। ਮਹਾਰਾਜ ਨੂੰ ਕਹਿਣ ਲੱਗੀ, ਮਹਾਰਾਜ ਜੀ ਮੇਰੇ ਪੁੱਤਾਂ ਦਾ ਕੀ ਬਣੂਗਾ, ਗੁਰਤਾ ਗੱਦੀ ਦੇ ਦਿੱਤੀ ਤੁਸੀਂ ਭਾਈ ਲਹਿਣੇ ਨੂੰ ਗੁਰੂ ਅੰਗਦ ਬਣਾਤਾ। ਤੇ ਧੰਨ ਗੁਰੂ ਨਾਨਕ ਕਹਿੰਦੇ ਭਗਵਾਨ ਨੇ ਕਹਿਣ ਲੱਗੀ, ਇਹ ਜਿਹੜਾ ਭਾਈ ਲਹਿਣਾ ਨਾ, ਇਹ ਗੁਰਦਾ ਗੱਦੀ ਦਾ ਅਧਿਕਾਰੀ ਸੀ, ਪਰ ਇੱਕ ਗੱਲ ਚੇਤੇ ਰੱਖੀ, ਕਹਿੰਦੇ ਗੁਰੂ ਨਾਨਕ ਦੇ ਘਰ ਦੇ ਵਿੱਚ ਕੁੱਤਿਆਂ 'ਚ ਵੀ ਤਾਕਤ ਹੋਊਗੀ। ਇਹ ਬਾਬੇ ਸ੍ਰੀ ਚੰਦ ਨੂੰ ਵੀ ਕਿਹਾ ਸੀ, ਗੁਰੂ ਨਾਨਕ ਦੇ ਘਰ ਦੇ ਵਿੱਚ ਨਾ, ਪਰ ਵਫਾਦਾਰ ਨੂੰ, ਜਿਹੜਾ ਵਫਾਦਾਰ ਹੈ, ਇਹ ਨਹੀਂ ਕਹਿੰਦੇ ਵੀ ਗੁਰੂ ਨਾਨਕ ਦੇ ਘਰ ਦੇ ਵਿੱਚ ਉਹਨਾਂ ਨੂੰ ਵੀ ਤਾਕਤ ਹੋਊ ਜਿਹੜਾ ਗੁਰੂ ਨਾਨਕ ਦੇ ਘਰ ਦਾ ਵਫਾਦਾਰ ਹੈ। ਇਹੀ ਗੱਲ ਸਾਧ ਸੰਗਤ ਬਾਬੇ ਬੁੱਢੇ ਨੇ ਭਾਈ ਜੇਠੇ ਨੂੰ, ਭਾਈ ਪੁਰਾਣੇ ਨੂੰ ਕਿਹਾ, ਜੇਠਿਆ ਕੋਈ ਕਲਾ ਵਰਤਾਓ। ਕਹਿੰਦੇ ਅਸੀਂ ਕਲਾ ਤਾਂ ਵਰਤਾਉਣੇ ਆ, ਮਹਾਰਾਜ ਛੇਵੇਂ ਪਾਤਸ਼ਾਹ ਨਹੀਂ ਵਰਤਾਉਣ ਦਿੰਦੇ। ਬਾਬਾ ਬੁੱਢਾ ਕਹਿੰਦਾ ਵੀ ਮੈਂ ਮੈਂ ਜਾਂ ਮੈਂ ਜ਼ਿੰਮੇਦਾਰ ਹਾਂ, ਤੁਸੀਂ ਕੋਈ ਨਾ ਕੋਈ ਗੁਰੂ ਨਾਨਕ ਦੀ। ਫਿਰ ਭਾਈ ਜੇਠੇ ਤੇ ਪੁਰਾਣੇ ਨੇ ਜਦੋਂ ਸਾਧ ਸੰਗਤ ਜਹਾਂਗੀਰ ਨੂੰ ਦਿਖਾਈ ਕਲਾ, ਤੇ ਉੱਠ ਕੇ ਫਿਰ ਸੱਤ ਨੂੰ ਰਾਤ ਨੂੰ ਸੁੱਤਾ ਪਿਆ, ਉੱਠ ਉੱਠ ਕੇ ਬਰੜਾਉਂਦਾ, ਕਬੀਰ ਸੁਪਨੇ ਹੂੰ ਬਰੜਾਏ ਕੇ। ਫਿਰ ਕੀ ਕਰਦਾ ਸਾਧ ਸੰਗਤ ਰਾਤ ਨੂੰ ਉੱਠ ਕੇ, ਉਹ ਮੇਰੇ ਮੇਰੇ ਮਗਰ ਕੌਣ ਪੈ ਗਿਆ, ਮੇਰੇ ਮਗਰ ਆਹ ਹੋ ਗਿਆ, ਆਹ ਹੋ ਸ਼ੇਰ ਆ ਗਈ।
ਜਹਾਂਗੀਰ ਦੇ ਬੇਗਮ ਮੀਆਂ ਮੀਰ ਫਕੀਰ ਦੀ ਸ਼ਰਧਾਲੂ ਸੀ। ਮੀਆਂ ਮੀਰ ਉਹ ਸੀ ਜਿਹਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਹੱਥੋਂ ਹਰਿਮੰਦਰ ਸਾਹਿਬ ਦੀ ਨਿਉ ਰਖਾਈ, ਉਹਨੂੰ ਬੁਲਾਇਆ ਲਾਹੌਰੋਂ। ਮੀਆਂ ਮੀਰ ਜਦੋਂ ਫਕੀਰ ਆਇਆ ਤੇ ਜਹਾਂਗੀਰ ਕਹਿੰਦਾ ਜੀ ਮੇਰੇ ਤੇ ਸਾਲ ਸਤੀ ਚੜੀ ਵੀ ਹੈ। ਇਹ ਸੀ ਗੁਰੂ ਘਰ ਦੇ ਦੋਖੀਆਂ ਨੇ ਬਣਾਇਆ। ਗੁਰੂ ਘਰ ਦੇ ਦੋਖੀ ਸੀ ਕਿਹੜੇ ਸੀ? ਚੰਦੂ ਵਰਗੇ, ਜਿਨ੍ਹਾਂ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤਸੀਹੇ ਦਿੱਤੇ। ਚੰਦੂ ਵਰਗੇ ਗੁਰੂ ਘਰ ਦੇ ਦੋਖੀ ਸੀ। ਗੁਰੂ ਅਰਜਨ ਦੇਵ ਦਾ ਮਹਾਰਾਜ ਦਾ ਵੱਡਾ ਭਰਾ ਪ੍ਰਿਥੀ ਚੰਦ ਵਰਗੇ ਗੁਰੂ ਘਰ ਦੇ ਦੋਖੀ ਸੀ। ਪ੍ਰਿਥੀ ਚੰਦ ਦਾ ਪੁੱਤ ਮਿਹਰਬਾਨ ਗੁਰੂ ਘਰ ਦੇ ਦੋਖੀ ਸੀ। ਮੇਰਾ ਕਹਿਣ ਦਾ ਮਤਲਬ ਹੈ ਲੋਕ ਇਹਨਾਂ ਨੇ ਜਹਾਂਗੀਰ ਬਾਦਸ਼ਾਹ ਨੂੰ ਇਹ ਗੁੰਮਰਾਹ ਕੀਤਾ। ਤੇ ਜਦੋਂ ਮੀਆਂ ਮੀਰ ਫਕੀਰ ਨੂੰ ਪੁੱਛਿਆ ਤੇ ਮੀਆਂ ਮੀਰ ਫਕੀਰ ਕਹਿੰਦਾ ਜਹਾਂਗੀਰ ਨੂੰ, ਕਹਿੰਦਾ ਬਾਦਸ਼ਾਹ ਸਲਾਮਤ, ਕਹਿੰਦੇ ਤੂੰ ਬੜਾ ਵੱਡਾ ਪਾਪ ਕਰੀ ਜਾਂਦਾ। ਉਹ ਕਹਿੰਦਾ ਜੀ ਕਿਹੜਾ? ਪੜਿਆ ਕਰਦੇ ਉਹ ਲੇਖਾ ਦੇਣਾ ਹੋ ਜੂ ਔਖਾ, ਮੱਥਾ ਲਾਈ ਨਾ ਫਕੀਰਾ, ਦੇਣਾ ਹੋ ਜੂ ਔਖਾ, ਮੱਥਾ ਲਾਈ ਨਾ ਫਕੀਰਾ, ਹੋ ਜੂ ਔਖਾ, ਮੱਥਾ ਲਾਈ ਨਾ, ਲੇਖਾ ਦੇਣਾ ਹੋ ਜੂ ਔਖਾ, ਮੱਥਾ ਲਾਈ ਨਾ। ਲੇਖਾ ਦੇਣਾ ਹੋ ਜੂ ਔਖਾ, ਮੱਥਾ ਲਾਈ ਨਾ ਫਕੀਰਾਂ ਦਾ, ਹੋ ਜੂ ਦੇਣਾ ਔਖਾ, ਮੱਥਾ ਲਾਈ ਨਾ ਫਕੀਰਾਂ ਦਾ, ਲੇਖਾ ਦੇਣਾ ਹੋ ਜੂ ਔਖਾ, ਮੱਥਾ ਲਾਈ ਨਾ, ਲਾਈ ਨਾ ਫਕੀਰਾਂ ਨਾ, ਫਕੀਰਾਂ ਮੱਥਾ ਲਾਈ ਨਾ, ਓ ਲਾਈ ਨਾ ਮੱਥਾ ਲਾਈ ਨਾ ਫਕੀਰਾਂ ਨਾਲ, ਲਾਈ ਨਾ ਫਕੀਰਾਂ, ਮੱਥਾ ਲਾਈ ਨਾ ਫਕੀਰਾਂ ਨਾਲ। ਲੇਖਾ ਦੇਣਾ ਹੋ ਜੂ ਔਖਾ, ਮੱਥਾ ਲਾਈ ਨਾ ਫਕੀਰਾਂ ਨਾਲ। ਦੇਣਾ ਹੋ ਜੂ ਔਖਾ, ਮੱਥਾ ਲਾਈ ਨਾ ਫਕੀਰਾਂ ਨਾਲ। ਬਾਣੀ ਦੀ ਪੰਕਤੀ ਹੈ, ਸਾਧ ਕਾ ਨਿੰਦਕ ਕੈਸੇ ਤਰੈ। ਬਾਣੀ ਚ ਮਹਾਰਾਜ ਕਹਿੰਦੇ ਸੰਤਾਂ ਸਾਧਾਂ ਦੀ ਤਾਂ ਗੱਲ ਛੱਡ, ਕਹਿੰਦੇ ਨਿੰਦਿਆ ਚੰਡਾਲ ਦੀ ਵੀ ਮਾੜੀ ਹੈ। ਬਾਣੀ ਦੀ ਇਹ ਪੰਕਤੀ ਹੈ, ਨਿੰਦਿਆ ਭਲੀ ਕਿਸੇ ਕੀ ਨਹੀਂ। ਮਹਾਰਾਜ ਨੇ ਇਹ ਨਹੀਂ ਲਿਖਿਆ ਵੀ ਫਲਾਣੇ ਦੀ ਕਰਨੀ। ਆਪਾਂ ਜਿਉਂ ਦਿਨ ਚੜ੍ਹਦਾ, ਜੇ ਕੋਈ ਨਿੰਦਕ ਜਾਂ ਨਿੰਦਕ ਜਿਹਾ ਹੋਵੇ, ਉਹਦੀ ਗੱਲ ਬੜੇ ਗੌਰ ਨਾਲ ਸੁਣਦੇ ਆ ਵੀ ਆਹ ਦੇਖ ਕੀ ਕਹਿੰਦਾ। ਕਈ ਪ੍ਰਚਾਰਕ ਵੀ ਇਹੋ ਜਿਹੇ ਹੁੰਦੇ ਆ ਜਿਹੜੇ ਸਿਰਫ ਸੰਤਾਂ ਦੀ ਨਿੰਦਿਆ ਕਰਨ ਵਾਸਤੇ ਹੁੰਦੇ ਆ। ਬਾਣੀ ਦੀ ਇੱਕ ਪੰਕਤੀ ਹੈ, ਸਾਧ ਕਾ ਨਿੰਦਕ ਕੈਸੇ ਤਰੈ ਸਰ ਪਰ ਜਾਣੋ ਨਰਕ ਹੀ ਪਰੈ। ਕਹਿੰਦੇ ਸੱਚੀ ਗੱਲ ਤੁਹਾਨੂੰ ਦੱਸਦੇ ਆ ਬਈ ਨਿੰਦ।